Sanjeev Arora ਜੀ ਕੰਮ ਕਰਨ ਦੇ ਜਨੂਨੀ ਹੈ, ਜੋਸ਼ ਹੈ, ਕੋਈ ਕੰਮ ਦੇ ਦਈਏ ਪੰਜਾਬ 'ਚ, ਕਿਉਂਕਿ ਰਾਜ ਸਭਾ ਦਾ ਐਮਪੀ ਸਾਰੇ ਪੰਜਾਬ 'ਚ ਗ੍ਰਾਂਟ ਦੇ ਸਕਦਾ ਜੀ, ਲੋਕ ਸਭਾ ਦਾ ਐਮਪੀ ਤਾਂ ਸਿਰਫ ਆਪਣੇ ਹਲਕੇ 'ਚ ਹੀ ਦੇ ਸਕਦਾ, ਵੀਹ ਲੱਖ ਰੁਪਈਆ ਸਿਰਫ ਹਲਕੇ ਤੋਂ ਬਾਹਰ ਇੱਕ ਸਾਲ 'ਚ ਦੇ ਸਕਦਾ। ਪਰ ਰਾਜ ਸਭਾ ਦਾ ਐਮਪੀ ਕਿਉਂਕਿ ਪੰਜਾਬ ਤੋਂ ਰਾਜ ਸਭਾ ਦਾ ਐਮਪੀ ਹੈ, ਉਹ ਸਾਰੇ ਪੰਜਾਬ 'ਚ ਗ੍ਰਾਂਟ ਦੇ ਸਕਦਾ। ਸੋ ਜਿੱਥੇ ਵੀ ਇਹਨਾਂ ਨੂੰ ਸਾਨੂੰ ਲੋੜ ਹੁੰਦੀ ਹੈ, ਕੋਈ ਕਿਸੇ ਗਰੀਬ ਦਾ ਘਰ ਪਵਾਉਣਾ ਜਾਂ ਕੋਈ ਹਸਪਤਾਲ ਠੀਕ ਕਰਨਾ ਜਾਂ ਤਾਂ ਰਾਜ ਸਭਾ ਵਾਲੇ ਐਮਪੀ ਜਿੰਨੇ ਵੀ ਨੇ ਉਹਨਾਂ ਤੋਂ ਅਸੀਂ ਉਹਨਾਂ ਦਾ ਸੰਜੀਵ ਜੀ ਉਹਦੇ 'ਚ ਪੂਰਾ ਵੱਧ ਚੜ੍ਹ ਕੇ ਹਿੱਸਾ ਲੈਂਦੇ। ਇੱਕ ਗੱਲ ਜਿਹੜੀ ਕਿ ਦੱਸੀ ਨਹੀਂ ਇਹਨਾਂ ਨੇ, ਮੈਂ ਦੱਸ ਦਿੰਦਾ। ਇੱਕ ਕੋਈ ਬਹੁਤ ਖਤਰਨਾਕ ਬਿਮਾਰੀ ਹੈ ਜਿਹੜੀ ਬੱਚਿਆਂ ਨੂੰ ਹੁੰਦੀ ਹੈ, ਉਹ ਬਿਮਾਰੀ ਦਾ ਜਿਹੜਾ ਟੀਕਾ ਹੈ ਸੋਲਾਂ ਕਰੋੜ ਰੁਪਏ ਦਾ ਟੀਕਾ ਹੈ ਜੀ। ਸੰਜੀਵ ਜੀ ਕੋਲੇ ਕੋਈ ਆ ਗਿਆ ਪਰਿਵਾਰ, ਛੋਟੀ ਬੱਚੀ ਸੀ, ਸੋਲਾਂ ਕਰੋੜ ਰੁਪਇਆ ਕਿੱਥੋਂ ਆਵੇ, ਟੀਕਾ ਇੱਕੋ ਹੀ ਲੱਗਦਾ ਬਸ। ਜਾਪਾਨ ਦੀ ਕੰਪਨੀ ਟੀਕਾ ਬਣਾਉਂਦੀ, ਜਾਪਾਨ ਦੀ ਬਣਾਉਂਦੀ ਹੈ ਨਾ, ਸਵਿਟਜ਼ਰਲੈਂਡ ਦੀ ਕੰਪਨੀ ਉਹ ਟੀਕਾ ਬਣਾਉਂਦੀ ਹੈ। ਤਾਂ ਇਹਨਾਂ ਨੇ ਕਿਹਾ ਵੀ ਸੋਲਾਂ ਕਰੋੜ ਰੁਪਇਆ ਮੈਂ ਕਿੱਥੋਂ ਦੇਵਾਂ, ਐਮਪੀ ਨੂੰ ਪੰਜ ਕਰੋੜ ਰੁਪਇਆ ਤਾਂ ਇੱਕ ਸਾਲ ਦਾ ਮਿਲਦਾ ਜੀ, ਤੇ ਉਹ 'ਚ ਵੀ ਉਹ ਹੈ ਨਹੀਂ ਕਿ ਤੁਸੀਂ ਇਸ ਕੰਮ ਵਾਸਤੇ ਨਹੀਂ ਦੇ ਸਕਦੇ ਪੈਸੇ, ਉਹਨੂੰ ਉਹਦੇ ਵਿੱਚ ਕਲੌਜ਼ ਨੇ ਕਿ ਤੁਸੀਂ ਆਹ ਨਹੀਂ ਦੇ ਸਕਦੇ, ਇੱਥੇ ਦੇ ਸਕਦੇ ਹੋ, ਆਹ ਨਹੀਂ। ਤਾਂ ਇਹਨਾਂ ਨੇ ਯਾਰਾਂ ਦੋਸਤਾਂ ਨਾਲ ਆਪਦੇ ਇੰਡਸਟਰੀ ਉਦਯੋਗਪਤੀ ਮਿੱਤਰਾਂ ਨਾਲ ਵੀ ਗੱਲ ਕੀਤੀ, ਪੰਜ ਸੱਤ ਕਰੋੜ ਉੱਥੋਂ ਹੋ ਗਿਆ ਸੀਗਾ। ਫਿਰ ਇਹਨਾਂ ਨੇ ਮੇਰੇ ਨਾਲ ਵੀ ਗੱਲ ਕੀਤੀ, ਮੈਂ ਵੀ ਆਪਣੇ ਯਾਰਾਂ ਦੋਸਤਾਂ ਨੂੰ ਕਿਹਾ ਯਾਰ ਕੋਈ ਕਰੀਏ ਯਾਰ ਇਹ ਵੀ ਜੇ ਟੀਕਾ ਲੱਗ ਗਿਆ ਜ਼ਿੰਦਗੀ ਬਚ ਜਾਊਗੀ। ਤਾਂ ਇਹਨਾਂ ਨੇ ਕਰ ਕਰਾ ਕੇ ਦਿੱਲੀ ਵੀ ਗੱਲ ਤੁਹਾਡੇ ਕੋਲੇ ਵੀ ਸਰ ਆਏ ਸੀਗੇ ਤੇ ਤੁਸੀਂ ਵੀ ਕਿਹਾ ਯਾਰ ਇੰਨੇ ਪੈਸੇ ਹੁਣ ਕਿੱਥੋਂ ਕਰ ਸਕਦੇ ਆ, ਤਾਂ ਇਹ ਪਰ ਇਹਨਾਂ ਨੇ ਹਿੰਮਤ ਨਹੀਂ ਹਾਰੀ, ਕਰ ਕਰਾ ਕੇ ਜੀ ਇਹਨਾਂ ਨੇ ਪੈਸੇ, ਪਹਿਲਾਂ ਉਹ ਕੰਪਨੀ ਨਾਲ ਗੱਲ ਕਰ ਲਈ ਵੀ ਥੋੜ੍ਹੇ ਜਿਹੇ ਪੈਸੇ ਘਟਾ ਦਿਓ, ਉਹਨਾਂ ਨੇ ਘਟਾ ਲਏ ਸੀਗੇ ਥੋੜ੍ਹੇ ਜਿਹੇ ਪੈਸੇ ਵੀ ਟੀਕਾ ਚਲੋ ਤੁਸੀਂ ਪ੍ਰੋਫਿਟ ਨਾ ਕਮਾਓ ਇਸ ਟੀਕੇ ਚੋਂ, ਜਿੰਨੀ ਕੁ ਲਾਗਤ ਹੋਈ ਹੈ ਤੁਹਾਡੀ ਉਹਨਾਂ ਕੁ ਲਾ ਲਓ। ਸੋਲਾਂ ਕਰੋੜ ਰੁਪਈਏ ਦਾ ਉਹਦਾ ਟੀਕਾ ਸੀਗਾ, ਜਿੰਨੇ ਦਾ ਵੀ ਉਹ ਟੀਕਾ ਮਤਲਬ ਚੌਦਾਂ ਚੌਦਾਂ ਬਾਰਾਂ ਦਾ ਦੇ ਦਾਂ, ਬਾਰਾਂ ਕਰੋੜ ਰੁਪਇਆ ਇਕੱਠਾ ਕਰਕੇ ਬੰਦੇ ਨੇ ਉਸ ਬੱਚੇ ਦੇ ਟੀਕਾ ਲਗਵਾਤਾ, ਬਾਰਾਂ ਕਰੋੜ ਰੁਪਈਆ। ਇੱਥੋਂ ਇੱਥੋਂ ਇਹ ਸਿੱਧ ਹੁੰਦਾ ਬੰਦੇ ਦਾ ਕਿੰਨਾ ਮਾਨਵਤਾ ਦੇ ਪ੍ਰਤੀ ਦਿਲ ਹੈ ਕਿ ਯਾਰ ਨਹੀਂ ਤਾਂ ਭਾਵੇਂ ਬੱਚੀ ਹੈ, ਛੋਟੀ ਹੈ, ਜੋ ਮਰਜ਼ੀ ਹੈ, ਵੀ ਜ਼ਿੰਦਗੀ ਬਚਾਉਣੀ ਬਹੁਤ ਜ਼ਰੂਰੀ ਹੈ। ਇੱਥੋਂ ਇਹ ਸਿੱਧ ਹੁੰਦਾ ਕਿ ਜੇ ਬੰਦੇ ਕੋਲੇ ਕੁਛ ਆ ਗਿਆ ਹਰੇ ਰੰਗ ਦਾ ਪੈਨ, ਤਾਂ ਬਾਰਾਂ ਕੀ ਚਾਹੇ ਬਾਰਾਂ ਦੇ ਨਾਲ ਦੋ ਜ਼ੀਰੋਆਂ ਹੋਰ ਲਾ ਲਿਓ, ਬਾਰਾਂ ਸੌ ਕਰੋੜ ਵੀ ਲੈ ਆਊਗਾ ਤੁਹਾਡੇ ਵਾਸਤੇ।
ਕਿਉਂਕਿ ਇੱਕ ਨੀਅਤ ਚਾਹੀਦੀ ਹੈ, ਨੀਤਾਂ ਨੂੰ ਮੁਰਾਦਾਂ ਨੇ, ਨੀਅਤ ਚਾਹੀਦੀ ਹੈ ਬਸ। ਸੋ ਨੀਅਤ ਸਾਫ਼ ਹੈ। ਇੰਨੀ ਭਾਰੀ ਗਿਣਤੀ 'ਚ ਮਾਵਾਂ ਭੈਣਾਂ ਆਈਆਂ, ਕਬੀਲਦਾਰੀ ਦਾ ਟਾਈਮ ਹੈ, ਇੱਥੋਂ ਸਿੱਧ ਹੁੰਦਾ ਕਿ ਤੁਸੀਂ ਘਰਾਂ ਦੇ ਵਿੱਚ ਗੱਲ ਕਰਕੇ ਫੈਸਲਾ ਕਰ ਚੁੱਕੇ ਹੋ। ਬਾਕੀ ਉਹਨਾਂ ਦਾ ਕੀ ਕੀ ਮੈਂ ਬੋਲਾਂ ਉਹਨਾਂ ਬਾਰੇ, ਉਹ ਤਾਂ ਹੰਕਾਰੀ ਨੇ ਜੀ। ਉਹ ਗਾਲਾਂ ਕੱਢਦੇ ਜੀ, ਦਿਨ ਰਾਤ ਗਾਲਾਂ ਕੱਢਦੇ ਆ। ਮੈਨੂੰ ਗਾਲਾਂ ਕੱਢਣਗੇ ਤੁਸੀਂ ਜੋ ਉਹਨਾਂ ਨੂੰ ਵੋਟਾਂ ਪਾਤੀਆਂ, ਉਹਨਾਂ ਮੈਨੂੰ ਗਾਲਾਂ ਕੱਢਣਾ, ਮੈਨੂੰ ਤਾਂ ਹੁਣ ਵੀ ਕੱਢੀ ਜਾਂਦੇ ਆ ਉਹ। ਉਹਨਾਂ ਤੇ ਦਿਨ ਰਾਤ ਗਾਲਾਂ ਹੀ ਕੱਢਣੀਆਂ। ਹੋਰ ਕੋਈ ਪ੍ਰਿੰਸੀਪਲ ਨਾਲ ਕਿਵੇਂ ਬੋਲਦਾ ਸੀ ਉਹ ਜਦੋਂ ਉਹ ਮੰਤਰੀ ਸੀ, ਤਾਂ ਕਿਵੇਂ ਹੰਕਾਰ ਨਾਲ ਪ੍ਰਿੰਸੀਪਲ ਮੈਡਮ ਕੋਈ ਲੇਟ ਹੋ ਗਈ, ਟ੍ਰੈਫਿਕ 'ਚ ਫਸ ਗਈ, ਤੂੰ ਆ ਗਈ ਹੁਣ, ਹੁਣ ਕੀ ਕਰਨ ਆ ਗਈ, ਤੂੰ ਨਾ ਆਈ, ਜਾ ਸਸਪੈਂਡ ਆ, ਤੈਨੂੰ ਪਤਾ ਨਹੀਂ ਮੰਤਰੀ ਹੈ, ਮੰਤਰੀ ਆਇਆ, ਰੱਬ ਆ ਗਿਆ ਯਾਰ। ਹੰਕਾਰ ਦੇਖੋ ਤੁਸੀਂ, ਹੰਕਾਰ, ਇਹ ਹੰਕਾਰ ਤੋੜਨਾ। ਬੋਰਡ ਕੀ ਲਿਖੇ ਹੋਏ ਆ? ਆਸ਼ੂ is must, ਮਤਲਬ ਆਸ਼ੂ ਜ਼ਰੂਰੀ ਹੈ। ਐਡਾ ਕਿਹੜਾ ਨੈਲਸਨ ਮੰਡੇਲਾ ਯਾਰ ਵੀ ਜ਼ਰੂਰੀ ਹੈ। ਬਦਤਮੀਜ਼ ਬੰਦੇ ਆ ਯਾਰ, ਲੋਕਾਂ ਨਾਲ ਗੁੰਡਾਗਰਦੀਆਂ ਕਰਨ ਵਾਲੇ ਬੰਦੇ ਇਹ ਜ਼ਰੂਰੀ ਹੋ ਗਏ ਆਪਣੇ ਵਾਸਤੇ? ਕਿੰਨਾ ਇੰਨੇ ਮਾੜੇ ਹੋ ਗਏ, ਰਜਿਸਟਰੀ ਕਰਾਤੀ ਇਹਨਾਂ ਦੇ ਨਾਂ ਤੇ, ਵੋਟਾਂ ਦੀ ਰਜਿਸਟਰੀ ਕਰਾਤੀ ਆਪਾਂ। ਸੋ ਇਸ ਕਰਕੇ ਮੈਂ ਕਹਿਣਾ ਨਾ ਆਪਦੇ ਪ੍ਰਧਾਨ ਨੂੰ ਮੰਨੇ, ਉਹਨੂੰ ਕਹਿੰਦਾ ਤੂੰ ਨਾ ਆਈ, ਉਹਦੀ ਫੋਟੋ ਹੀ ਲਾਈ ਵਿਚਾਰੇ ਦੀ। ਨਾ ਐਲਓਪੀ ਨੂੰ ਮੰਨੇਗਾ, ਤੂੰ ਵੀ ਨਾ ਆਈ। ਨਾ ਸੁਖਜਿੰਦਰ ਰੰਧਾਵਾ ਐਮਪੀ ਹੈ, ਕਹਿੰਦਾ ਤੂੰ ਵੀ ਨਾ ਆਈ। ਨਾ ਲੋਕਲ ਕਹਿੰਦਾ ਤੁਸੀਂ ਵੀ ਨਾ ਆਇਓ। ਯਾਰ ਕਮਾਲ, ਇੰਨਾ ਹੰਕਾਰ ਹੈ। ਜੇ ਆ ਨਾ ਆਏ ਫੇਰ ਕੀ ਕਰੋਗੇ? ਆ ਵੋਟ ਵੀ ਕਹਿੰਦੇ ਵੀ ਨਾ ਪਾਇਓ, ਐਂ ਕਹਦੇ ਹਾਂ, ਕਹਿ ਕੇ ਦੇਖ ਲੈ, ਕੇ ਹਾਂ ਕਹਿ ਨਾ ਪਾਓ। ਅੱਛਾ ਕਹਿੰਦਾ ਨਹੀਂ ਪਾਉਂਦੀ, ਨਾ ਪਾਇਓ, ਐਂ ਵੀ ਕਹਿੰਦਾ। ਲੈ ਯਾਰ ਹੱਦ ਹੈ ਯਾਰ। ਅੱਛਾ ਮੈਨੂੰ ਤਾਂ ਕੋਈ ਐਂ ਵੀ ਕਹਿੰਦਾ ਵੀ ਇਹ ਘੋੜੀ ਦਾਨਾਬਾਦ ਲਾਉਂਦੀ ਨਹੀਂ, ਮੈਨੂੰ ਲੱਗਦਾ ਉਦੋਂ ਪਹਿਲਾਂ ਨਾ ਬੀਜੇਪੀ ਚਲਿਆ ਜਾਵੇ ਇਹ, ਕਿਉਂਕਿ ਉਹਨਾਂ ਨੇ ਕੇਸ ਕੂਸ ਕੱਢ ਰੱਖਿਆ ਉਹਦੇ। ਇਹ ਨਾ ਕੋਈ ਪਤਾ ਨਹੀਂ ਕਦੋਂ ਕੌਣ ਕਿੱਧਰ ਕਿੱਥੇ ਕਿਵੇਂ, ਸਮਝ ਹੀ ਨਹੀਂ ਆਉਂਦੀ ਕੌਣ ਕਿੱਥੇ ਹੈ। ਕੋਈ ਇੱਧਰ ਨੂੰ ਚਲਾ ਗਿਆ, ਕੋਈ ਉੱਧਰ ਨੂੰ ਚਲਾ ਗਿਆ, ਕੋਈ ਇੱਧਰ ਚਲਾ ਗਿਆ, ਕੋਈ ਇੱਧਰ ਆ ਗਿਆ, ਕੋਈ ਕਹਿੰਦਾ ਘਰ ਵਾਪਸੀ, ਕੋਈ ਕਹਿੰਦਾ ਇੱਧਰ ਨੂੰ। ਹੱਦ ਹੈ ਯਾਰ। ਵੀਰੋ ਪਤਾ ਕੀ ਹੈ, ਬੜੇ ਲੋਕਾਂ ਦੀਆਂ ਜ਼ਿੰਦਗੀਆਂ ਬਰਬਾਦ ਕਰਤੀਆਂ ਇਹਨਾਂ ਨੇ, ਆਉਣ ਵਾਲੇ ਭਵਿੱਖ ਦੇ ਲੀਡਰਾਂ ਦੀਆਂ ਜ਼ਿੰਦਗੀਆਂ ਵੀ ਬਰਬਾਦ ਕਰਕੇ ਰੱਖਤੀਆਂ। ਨਾ ਉਹਨਾਂ ਨੂੰ ਕੋਈ ਪਾਵਰ ਦੇਣੀ ਆ, ਨਾ ਉਹਨਾਂ ਨੂੰ ਕਿਸੇ ਬੰਨੇ ਲੱਗਣ ਦੇਣਾ, ਬਸ ਇਹਦੀਆਂ ਲੱਤਾਂ ਖਿੱਚੋ, ਇਹ ਪਾਵਰਫੁੱਲ ਨਾ ਹੋ ਜੇ, ਇਹਨੂੰ ਐਂ ਕਰ ਲਓ, ਕਰ ਲਓ। ਤਾਂਹੀਓ ਤਾਂ ਫਿਰ ਕੀ ਹੈ, ਸਾਡੀ ਪਾਰਟੀ ਸਾਡੀ ਪਾਰਟੀ 'ਚ ਆ ਜਾਓ, ਕੰਮ ਮਿਹਨਤ ਕਰ ਲਓ, ਟਾਈਮ ਥੋੜ੍ਹਾ ਲੱਗ ਸਕਦਾ, ਪਰ ਮਿਹਨਤ ਵਾਲੇ ਬੰਦੇ ਨੂੰ ਅਸੀਂ ਆਪ ਕੱਢ ਕੇ ਲਿਆਉਣਾ ਘਰੋਂ ਵੀ ਆ ਜਾ ਵੀ ਚੇਅਰਮੈਨ ਲਾਉਣਾ ਤੈਨੂੰ, ਆ ਜਾ ਵੀ ਤੈਨੂੰ ਆ ਲਾਉਣਾ। ਹੁਣ ਕਪੂਰ ਸਾਹਿਬ ਤਾਂਹੀਓ ਆਏ ਆ ਨਾ, ਖਾਨਦਾਨੀ ਫੈਮਿਲੀ ਹੈ ਜੀ, ਟਕਸਾਲੀ ਕਾਂਗਰਸੀ ਨੇ ਜੀ, ਦਾਦਾ ਜੀ ਫਰੀਡਮ ਫਾਈਟਰ ਰਹੇ, ਦਾਦਾ ਜੀ। ਤੇ ਕਾਹਦੇ ਵਾਸਤੇ ਇੱਥੇ ਕਾਉਂਸਲਰ ਹੀ ਰੱਖਿਆ ਹੋਇਆ, ਕਦੇ ਹਰਾਤਾ, ਆਪ ਹੀ ਹਰਾ ਦਿੰਦੇ ਨੇ, ਅਠਾਈ ਵੋਟਾਂ ਤੇ ਹਰਾਤਾ ਜੀ, ਆਪ ਹੀ ਹਰਾ ਦਿੰਦੇ ਨੇ, ਆਪ ਹੀ ਜਿਤਾ ਲੈਂਦੇ ਨੇ, ਮਤਲਬ ਐ ਨਚਾਈ ਜਾਂਦੇ ਆ। ਮਤਲਬ ਉਹ ਜਿਹੜਾ ਹੁੰਦਾ ਨਹੀਂ ਉਹ ਪੱਪੇਟ ਵਾਲਾ ਸ਼ੋਅ ਜਿਹਾ ਵੀ ਐ ਐ ਐ ਐ ਕਰਦੇ ਆ ਬਸ, ਆਹ ਵੱਡਾ ਨਾ ਹੋ ਜਾ, ਛੋਟਾ ਨਾ ਹੋ ਜੇ, ਇਹਨੂੰ ਐ ਕਰ ਲਓ, ਇਹਨੂੰ ਐ ਕਰ ਲਓ। ਹੁਣ ਜਿਹਨੇ ਚੰਨ ਜਿਹਨੇ ਰਾਜੇ ਵੜਿੰਗ ਨੂੰ ਹਰਾਉਣ ਵਾਸਤੇ ਲੁਧਿਆਣੇ 'ਚ ਕੰਮ ਕੀਤਾ ਸੀ, ਉਹਨੂੰ ਚੰਨੀ ਨੇ ਜੁਆਇਨ ਕਰਾ ਲਿਆ ਜੀ, ਰਾਜੇ ਨੂੰ ਬੁਲਾਇਆ ਨਹੀਂ। ਤੇ ਜਿਹਨੂੰ ਚੰਨੀ ਨੇ ਹਰਾਉਣ ਵਾਸਤੇ ਜਲੰਧਰ ਕੰਮ ਕੀਤਾ ਸੀ, ਉਹਨੂੰ ਰਾਜੇ ਨੇ ਕਰਾ ਲਿਆ ਮੁੱਲਾਂਪੁਰ ਤੱਕ। ਇਹ ਤਾਂ ਇਹੋ ਜਿਹੇ ਕੰਮਾਂ ਤੇ ਲੱਗੇ ਹੋਏ ਨੇ ਜੀ। ਇਹ ਕੁਰਸੀ ਪਿੱਛੇ ਲੜਦੇ ਆ, ਅਸੀਂ ਪੰਜਾਬ ਪਿੱਛੇ ਲੜਦੇ ਆ। ਅਸੀਂ ਤੁਹਾਡੇ ਵਾਸਤੇ ਲੜਾਂਗੇ, ਤੁਹਾਡੇ ਬੱਚਿਆਂ ਦੇ ਭਵਿੱਖ ਵਾਸਤੇ ਲੜਾਂਗੇ। ਸੋ ਮੈਂ ਇਹੀ ਬੇਨਤੀ ਕਰਨ ਆਇਆ, ਇਹੀ ਬੇਨਤੀ ਕਰਨ ਆਇਆ ਸਾਰੇ ਕਿ ਉੱਨੀ ਤਰੀਕ ਨੂੰ ਆਪ ਆਪਦੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨੂੰ ਕਹਿ ਕੇ ਸਫਲਤਾ aam admi party ਦੇ ਨਾਮ ਲਾਓ। ਸੰਜੀਵ ਜੀ ਕਾਗਜ਼ ਤੇ ਲਿਖ ਕੇ ਦੇਣਗੇ ਤੁਹਾਡੀਆਂ ਸਮੱਸਿਆਵਾਂ, ਸੱਜੇ ਪਾਸੇ ਸੰਜੀਵ ਜੀ ਦੇ ਸਾਈਨ ਹੋਣਗੇ, ਨਾਲ ਹੀ ਮੇਰੇ ਹੋ ਜਾਣਗੇ ਵੀ ਆਹ ਚੱਕੋ ਜੀ ਕਰੋ। ਮੈਂ ਇਦੋਂ ਪਹਿਲਾਂ ਵੀ ਕਦੇ ਇਹਨਾਂ ਨੂੰ ਵਾਪਸ ਨਹੀਂ ਮੋੜਿਆ ਵੀ ਲਓ ਜੀ। ਜਦੋਂ ਮੈਂ ਸਕੂਲ ਬਣਾਈਏ, ਹਸਪਤਾਲ ਬਣਾਈਏ, ਬਿਜਲੀ, ਪਾਣੀ, ਸੀਵਰੇਜ, ਇਹਨਾਂ ਚੋਂ ਨਿਕਲੀਏ ਯਾਰ, ਬਹੁਤ ਚਿਰ ਹੋ ਗਿਆ ਇਹਨਾਂ ਚੀਜ਼ਾਂ 'ਚ ਫਸੇ ਹੋਇਆਂ ਨੂੰ, ਸੱਤਰ ਪਚੱਤਰ ਸਾਲ ਹੋ ਗਏ। ਉਹ ਦੁਨੀਆ ਚੰਦ ਤੇ ਚੜ ਗਈ, ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ, ਸਾਥੋਂ ਸੀਵਰੇਜ ਦੇ ਢੱਕਣ ਨਹੀਂ ਪੂਰੇ ਹੋਏ ਹਜੇ। ਫਿਰ ਕਹਿੰਦੇ ਨੇ ਜੀ ਅਸੀਂ ਪਤਾ ਨਹੀਂ ਤੀਜੀ ਸ਼ਕਤੀ ਬਣਾਂਗੇ, ਪੰਜਵੀਂ ਸ਼ਕਤੀ। ਕਿਵੇਂ ਬਣੋਗੇ ਪੰਜਵੀਂ ਸ਼ਕਤੀ? ਸੀਵਰੇਜ ਦੇ ਢੱਕਣ ਤਾਂ ਠੀਕ ਕਰ ਲਓ। ਪਿੰਡਾਂ 'ਚ ਜਾਂਦੇ ਹਾਂ ਤਾਂ ਟੋਬੇ ਨਹੀਂ ਠੀਕ ਹੋਏ, ਉੱਥੇ ਟੋਬੇ ਛੱਪੜਾਂ ਦੀ ਪ੍ਰੋਬਲਮ ਹੈ। ਇੱਥੇ ਹੀ ਰਹੇ ਹਾਂ, ਖੜੇ ਰਹੇ ਹਾਂ ਬਸ। ਕੀ ਕਰੀ ਗਏ ਨੇ ਸੱਤਰ ਸਾਲ? ਲੁੱਟਿਆ ਆ ਬਸ, ਸਭ ਨੇ ਲੁੱਟਿਆ, ਜਿਹਨੇ ਜਿਹੜਾ ਆਇਆ ਲੁੱਟਿਆ ਬਸ। ਸੋ ਇਸ ਕਰਕੇ ਇਮਾਨਦਾਰ ਸਰਕਾਰ ਆਈ ਹੈ, ਤੁਹਾਡੇ ਪੈਸੇ ਨਾਲ ਤੁਹਾਡਾ ਪੈਸਾ ਤੁਹਾਡੇ ਤੇ ਲਾ ਰਹੇ ਹਾਂ। ਕੋਈ ਮਸ਼ੀਨਾਂ ਤਾਂ ਹੁੰਦੀਆਂ ਨਹੀਂ ਗਵਰਨਮੈਂਟ ਕੋਲੇ ਵੀ ਨੋਟ ਛਾਪੀ ਜਾਂਦੀਆਂ, ਤੁਸੀਂ ਟੈਕਸ ਦੇਣਾ, ਅਸੀਂ ਤੁਹਾਨੂੰ ਵਾਪਸ ਦੇਣਾ। ਚੁਰੰਜਾ ਹਜ਼ਾਰ ਇੱਕ ਸੌ ਚੁਰੰਜਾ ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ। ਤੁਹਾਡੇ ਵੀ ਪਿੰਡ ਜਾਂ ਕੋਈ ਤੁਹਾਡੇ ਦੇ ਨੇੜੇ ਤੇੜੇ ਕਿਸੇ ਰਿਸ਼ਤੇਦਾਰ, ਦੋਸਤ, ਮਿੱਤਰ ਨੂੰ ਨੌਕਰੀ ਮਿਲੀ ਹੋਊਗੀ। ਇੱਕ ਰੁਪਈਏ ਦਾ ਵੀ ਇਲਜ਼ਾਮ ਲਾ ਕੇ ਦਿਖਾ ਦਿਓ ਵੀ ਇੱਕ ਰੁਪਈਆ ਮੰਗ ਲਿਆ ਹੋਵੇ ਕਿਸੇ ਤੋਂ, ਜਾਂ ਕੋਈ ਐਮਐਲਏ ਦੀ ਸਿਫਾਰਿਸ਼ ਲਾਉਣੀ ਪੈ ਗਈ ਹੋਵੇ, ਜਾਂ ਮੰਤਰੀ ਨੂੰ ਮਿੰਨਤਾਂ ਕਰਨੀਆਂ ਪੈ ਗਈਆਂ ਹੁਣ। ਨਾ, ਨੰਬਰ ਲੈ ਲਓ, ਸਰਕਾਰ ਤੁਹਾਡੇ ਘਰੇ ਆਊਗੀ, ਭਾਈ ਆ ਕੁਰਸੀ ਤੇਰਾ ਇੰਤਜ਼ਾਰ ਕਰੀ ਜਾਂਦੀ ਹੈ, ਆ ਜਾ ਵੀ ਬਹਿ ਜਾ।
ਨਾਰਿਆਂ ਤੋਂ ਤਾਂ ਲੱਗਦਾ ਵੀ ਕੰਮ ਕਰਤਾ ਤੁਸੀਂ ਯਾਰ। ਮਨ ਤਾਂ ਦੋ ਤਿੰਨ ਤਾਂ ਇੰਨੇ ਜੋਸ਼ ਨਾਲ ਲਾਈ ਜਾਂਦੇ, ਉਹ ਕਹਿੰਦੇ ਭਾਵੇਂ ਕੱਲ ਨੂੰ ਪਵਾ ਲਿਓ ਵੋਟਾਂ। ਉਹ ਦੋ ਹਜ਼ਾਰ ਚੌਦਾਂ ਵੇਲੇ ਜਦੋਂ ਸੰਗਰੂਰ ਲੜ ਰਿਹਾ ਸੀ, ਇੱਕ ਕਹਿੰਦਾ ਜੀ ਕਹਿੰਦਾ ਜੀ ਵੋਟਾਂ ਨੇੜੇ ਨਹੀਂ ਹੋ ਸਕਦੀਆਂ। ਮੈਂ ਕਿਹਾ ਉਹ ਤਾਂ ਇਲੈਕਸ਼ਨ ਕਮਿਸ਼ਨ ਨੇ ਜਿਹੜੀ ਤਰੀਕ ਦਿੱਤੀ ਹੈ ਉਹੀ ਹੋਊ। ਮੈਂ ਕੀ ਹੋ ਗਿਆ? ਕਹਿੰਦਾ ਜੀ ਉੱਨੀ ਤਰੀਕ ਤੱਕ ਤਾਂ ਮੇਰਾ ਪੜਾਕਾ ਪੈ ਸਕਦਾ, ਮੈਂ ਭਰਿਆ ਪਿਆ ਅੰਦਰੋਂ ਜੀ। ਮੈਂ ਕਿਹਾ ਫਿਰ ਹੱਲ ਕੀ ਕਰੀਏ ਇਹਦਾ? ਉਹ ਤਾਂ ਰੁਕਣਾ ਪਊ ਤੈਨੂੰ ਉੱਨੀ ਤਰੀਕ ਤੱਕ ਤਾਂ। ਕਹਿੰਦੇ ਜੀ ਕੋਈ ਨਕਲੀ ਮਸ਼ੀਨ ਜੀ ਨਹੀਂ ਮਿਲਦੀ। ਮੈਂ ਤਾਂ ਕਹਿੰਦਾ ਘੰਟੇ ਘੰਟੇ ਬਾਅਦ ਝਾੜੂ ਵਾਲਾ ਬਟਨ ਹੀ ਦੱਬੀ ਜਾਇਆ ਕਰੂੰਗਾ, ਮੇਰੀ ਭੜਾਸ ਤਾਂ ਨਿਕਲੂਗੀ ਨਾ, ਭੜਾਸ ਤਾਂ ਨਿਕਲੂ। ਸੋ ਕੱਢੋ ਭੜਾਸ ਇਹਨਾਂ। ਜਦੋਂ ਤੁਸੀਂ ਬਟਨ ਦੱਬੋਗੇ ਇੱਕ ਨੰਬਰ ਵਾਲਾ ਉੱਨੀ ਤਰੀਕ ਨੂੰ, ਤਾਂ ਜਦੋਂ ਬਟਨ ਦੱਬਿਆ ਤਾਂ ਇੱਕ ਆਵਾਜ਼ ਆਊਗੀ ਮਸ਼ੀਨ ਚੋਂ ਟੀ ਐਦਾਂ ਦੀ। ਉਹਨੂੰ ਮਸ਼ੀਨ ਦੀ ਆਵਾਜ਼ ਨਾ ਸਮਝਿਓ, ਉਹਨੂੰ ਆਸ਼ੂ ਹੋਰਾਂ ਦੀਆਂ ਚੀਕਾਂ ਸਮਝਿਓ ਬਸ, ਵੀ ਪਵਾਤੀਆਂ ਚੀਕਾਂ ਬਥੇਰੀਆਂ, ਆਪਣੀਆਂ ਚੀਕਾਂ ਬਹੁਤ ਪਵਾਈਆਂ ਇਹਨਾਂ ਨੇ, ਹੁਣ ਤੁਸੀਂ ਬਦਲੇ ਤਾਂ ਲਓ ਕੁਛ, ਕੁਛ ਚੀਕਾਂ ਤਾਂ ਮੜਵਾਈਏ ਇਹਨਾਂ ਤੋਂ ਵਾਪਸ। ਠੀਕ ਸਹੀ ਗੱਲ ਹੈ ਨਾ? ਤਾਂ ਫਿਰ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਕੇ ਸਾਡਾ ਹੌਸਲਾ ਵਧਾ ਦਿਓ। ਇਨਕਲਾਬ, ਇਨਕਲਾਬ। ਉਹ ਯਾਰ ਇੱਥੇ ਹੀ ਫਿਰਦੇ ਨੇ, ਕਹਿੰਦੇ ਆ ਪਰਲੀ ਗਲੀ 'ਚ ਫਿਰਦਾ ਆਸ਼ੂ। ਹੁਣ ਉਹ ਸੁਣੂਗਾ ਨਹੀਂ ਨਾਰੇ, ਆ ਨਾਰੇ ਤਾਂ ਚੱਕ ਦਿਓ, ਉਹਨੂੰ ਪਤਾ ਲੱਗੇ ਵੀ ਆਹ ਕੀ ਹੋਈ ਜਾਂਦਾ ਯਾਰ, ਫੇਰ ਇੱਧਰ ਫਿਰਦੇ ਆ। ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਜਿੰਦਾਬਾਦ ਰਹੋ, ਆਬਾਦ ਰਹੋ, ਐਸੇ ਤਰ੍ਹਾਂ ਹੀ ਸਾਥ ਦਿੰਦੇ ਰਹੋ। ਪੰਜਾਬ ਜਿਹੜਾ ਨੰਬਰ ਇੱਕ ਸੂਬਾ ਬਣੂਗਾ ਔਰ ਬਣ ਕੇ ਰਹੂਗਾ। ਤੁਹਾਡਾ ਪਿਆਰ ਚਾਹੀਦਾ, ਤੁਹਾਡਾ ਸਤਿਕਾਰ, ਤੁਹਾਡਾ ਸਾਥ ਚਾਹੀਦਾ। ਬਹੁਤ ਬਹੁਤ ਧੰਨਵਾਦ ਜੀ।